ਧਨ ਕੇ ਭਾਗੀ ਚਾਰ ਹੈ, ਧਰਮ ਚੋਰ ਨਿਰਪ ਆਗ। ਬਾਹਰ ਦਾ ਜਿਹੜਾ ਧਨ ਹੈ ਬੰਦੇ ਕੋਲ, ਜਿਸ ਢੰਗ ਨਾਲ ਉਹ ਇਕੱਤਰ ਕਰਦਾ ਹੈ, ਉਹਦੇ ਭਾਗੀਦਾਰ ਚਾਰ ਬਣਦੇ ਨੇ: ਧਰਮ, ਚੋਰ, ਨਿਰਪ, ਆਗ। ਜੋ ਸਾਡੇ ਕੋਲ ਬਾਹਰ ਦੀ ਸੰਪਦਾ ਹੈ, ਜੋ ਸਰੀਰਕ ਮਿਹਨਤ ਨਾਲ ਅਸੀਂ ਇਕੱਤਰ ਕਰਦੇ ਹਾਂ, ਗੁਰਦੇਵ ਨੇ ਇੱਕ ਨਿਯਮ ਬਣਾ ਦਿੱਤਾ, ਇਹਦੇ 'ਚ ਦਸਵਾਂ ਹਿੱਸਾ ਤੇਰਾ ਨਹੀਂ ਹੈ, ਉਹ ਧਰਮ ਦਾ ਹੈ, ਉਹ ਤੇਰਾ ਨਹੀਂ ਹੈ। ਉਹ ਧਰਮ ਦੀ ਤਾਮੀਰ ਵਾਸਤੇ ਖਰਚ ਕਰ, ਉਹ ਧਰਮ ਮੰਦਰਾਂ ਦੀ ਉਸਾਰੀ ਵਾਸਤੇ ਖਰਚ ਕਰ, ਲੋਕਾਂ ਤੱਕ ਧਰਮ ਪਹੁੰਚ ਸਕੇ ਇਸ ਦੇ ਉੱਤੇ ਖਰਚ ਕਰ। ਇਸ ਵਾਸਤੇ ਦਸਵੰਧ ਦੀ ਪ੍ਰਥਾ ਚਲਾ ਦਿੱਤੀ। ਔਰ ਇਹ ਹਰ ਧਰਮ ਦੇ ਵਿੱਚ ਹੈ, ਕਿਸੇ ਨਾ ਕਿਸੇ ਰੂਪ ਵਿੱਚ। ਕਿੰਨਾ ਕੁ ਹਿੱਸਾ ਦੇਣਾ ਹੈ, ਇਹ ਨਿਸ਼ਚਿਤ ਗੱਲ ਇਸਲਾਮ ਨੇ, ਹਿੰਦੂ ਧਰਮ ਨੇ ਨਹੀਂ ਕੀਤੀ। ਲੇਕਿਨ ਜਿਹੜੇ ਬ੍ਰਾਹਮਣ ਦੇ ਛੇ ਕਰਮ ਮੰਨੇ ਗਏ ਨਾ, ਤੇ ਬ੍ਰਾਹਮਣ ਹਿੰਦੁਸਤਾਨ ਦੇ ਹਮੇਸ਼ਾ ਸਿਰਮੌਰ ਰਿਹਾ ਤੇ ਸਿਰਮੌਰ ਆਪਣੇ ਆਪ ਨੂੰ ਮੰਨਦਾ ਰਿਹਾ। ਉਹਦੇ ਛੇ ਕਰਮ ਨੇ: ਯੱਗ ਕਰਨਾ, ਯੱਗ ਕਰਾਣਾ, ਵੇਦ ਪੜ੍ਹਨੇ, ਵੇਦ ਪੜ੍ਹਾਣੇ, ਦਾਨ ਲੈਣਾ, ਦਾਨ ਦੇਣਾ। ਇਹ ਛੇ ਕਰਮ ਨੇ ਬ੍ਰਾਹਮਣ ਦੇ, ਖੱਟ ਕਰਮ ਇਹਨੂੰ ਕਹਿੰਦੇ ਨੇ। ਤੇ ਜਿਹੜਾ ਇਹ ਛੇ ਕਰਮਾਂ ਦੇ ਚ ਨਿਪੁੰਨ ਹੈ ਤੇ ਕਰ ਰਿਹਾ, ਉਹਨੂੰ ਬ੍ਰਾਹਮਣ ਮੰਨਦੇ ਨੇ, ਦੂਜੇ ਨੂੰ ਨਹੀਂ ਮੰਨਦੇ। ਲੇਕਿਨ ਕਿੰਨਾ ਕੁ ਦਾਨ ਦੇਣਾ ਹੈ ਕੋਈ ਨਿਸ਼ਚਿਤ ਨਹੀਂ। ਇਸਲਾਮ ਦੇ ਚ ਕੋਈ ਨਿਸ਼ਚਿਤ ਨਿਸ਼ਚਿਤ ਨਹੀਂ ਹੈ। ਈਸਾਈਆਂ ਦੇ ਚ ਵੀ ਯਕੀਨ ਜਾਣੋ ਕੋਈ ਨਿਸ਼ਚਿਤ ਨਹੀਂ ਹੈ। ਗੁਰੂ ਘਰ ਦੇ ਚ ਨਿਸ਼ਚਿਤ ਹੈ ਕਿ ਜੋ ਦਸਵੰਧ ਹੈ ਇਹ ਤੇਰਾ ਨਹੀਂ, ਇਹ ਗੁਰੂ ਦਾ ਹੈ। ਤੇ ਜੇ ਤੂੰ ਧਰਮ ਖਾਤੇ ਖਰਚ ਨਾ ਕੀਤਾ ਤਾਂ ਚੋਰ ਲੈ ਜਾਏਗਾ, ਕੋਈ ਰਾਜਾ ਖੋਹ ਲਏਗਾ ਜਾਂ ਅੱਗ ਦੀ ਭੇਟ ਹੋ ਜਾਏਗਾ, ਨਾਸ ਹੋ ਜਾਏਗਾ ਕਿਸੇ ਨਾ ਕਿਸੇ ਤਰੀਕੇ ਨਾਲ। ਧਨ ਕੇ ਭਾਗੀ ਚਾਰ ਹੈ, ਧਰਮ, ਚੋਰ, ਨਿਰਪ, ਆਗ। ਦਸਮ ਗ੍ਰੰਥ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇੰਜ ਲਿਖਿਆ ਹੈ, ਜੋ ਬਾਬੇ ਕੇ ਦਾਮ ਨ ਦੈ ਹੈ, ਤਿਨ ਤੇ ਗਹਿ ਬਾਬਰ ਕੇ ਲੈ ਹੈ। ਜੋ ਦਸਵੰਧ ਪ੍ਰਮਾਤਮਾ ਦੇ ਨਿਮਿਤ ਨਹੀਂ ਖਰਚ ਕਰਦੇ, ਉਹਨਾਂ ਕੋਲ ਬਾਬਰ ਖੋਹ ਲੈਂਦਾ, ਬਾਦਸ਼ਾਹ ਖੋਹ ਲੈਂਦਾ, ਚੋਰ ਖੋਹ ਲੈਂਦਾ, ਅੱਗ ਖੋਹ ਲੈਂਦੀ ਹੈ, ਪਾਣੀ ਡੋਬ ਕੇ ਖੋਹ ਲਏਗਾ। ਤੋ ਦਸਵੰਧ ਜੇ ਕਿਸੇ ਨੇ ਰੱਖ ਲਿਆ ਆਪਣੇ ਕੋਲ, ਤੇ ਸਮਝ ਲਓ ਨੇ ਗੁਰੂ ਦਾ ਧਨ ਰੱਖ ਲਿਆ। ਸਿਰਫ ਇਹ ਹੀ ਨਹੀਂ ਕਿ ਜੋ ਗੋਲਕ ਤੇ ਹੱਥ ਮਾਰ ਕੇ ਧਨ ਕੱਢ ਲੈਂਦੇ ਨੇ ਤੇ ਅਸੀਂ ਉਹਨਾਂ ਨੂੰ ਚੋਰ ਕਹਿੰਦੇ ਆ, ਉਹ ਵੀ ਗੁਰੂ ਕੇ ਚੋਰ ਹੋ ਜਾਂਦੇ ਨੇ ਜੋ ਦਸਵੰਧ ਰੱਖ ਲੈਂਦੇ ਨੇ। ਗੁਰੂ ਘਰ ਦੀ ਇਹ ਮਰਿਆਦਾ ਹੈ, ਦਸਵੰਧ ਤੇਰਾ ਨਹੀਂ ਹੈ, ਇਹ ਗੁਰੂ ਦਾ ਹੈ। ਇਹ ਧਰਮ ਮੰਦਰਾਂ ਦੀ ਤਾਮੀਰ ਤੇ ਖਰਚ ਹੋਵੇ।
ਇਹ ਪੰਗਤ ਤੇ ਖਰਚ ਹੋਵੇ, ਲੰਗਰ ਚੱਲਣ, ਇਹ ਧਰਮ ਪ੍ਰਚਾਰ ਤੇ ਖਰਚ ਹੋਵੇ, ਦਸਵੰਧ ਤੇਰਾ ਨਹੀਂ। ਔਰ ਐਸਾ ਵੀ ਮੈਂ ਅਭਿਆਸੀ ਪੁਰਸ਼ਾਂ ਤੋਂ ਸੁਣਿਆ ਹੈ, ਦਸਵੰਧ ਕੱਢਣ ਵਾਲੇ ਹਮੇਸ਼ਾ ਸੁਖੀ ਰਹਿੰਦੇ ਨੇ ਤੇ ਦਸਵੰਧ ਨਾ ਕੱਢਣ ਵਾਲੇ ਹਮੇਸ਼ਾ ਹੀ ਦੁਖੀ ਰਹਿੰਦੇ ਨੇ, ਗੁਰੂ ਦਾ ਧਨ ਰੱਖ ਲੈਂਦੇ ਨੇ। ਦਸਵੰਧ ਰੱਖ ਲੈਣਾ ਇੰਜ ਹੈ ਗੁਰੂ ਦੇ ਧਨ ਤੇ ਛਾਪਾ ਮਾਰਨਾ, ਇੰਨੀ ਮੈਂ ਅਰਜ਼ ਕਰਦਾ। ਤੇ ਜਿਹਨੇ ਇਤਨੀਆਂ ਬਖਸ਼ਾਂ ਦਿੱਤੀਆਂ, ਅਗਰ ਉਹ ਕੁਛ ਵੀ ਨਾ ਦੇਵੇ ਤੇ ਫਿਰ ਕੀ ਆਦਮੀ ਕਰ ਸਕਦਾ ਹੈ? ਏਕ ਵੀ ਨਾ ਦੇ ਦਸ ਵੀ ਹਰ ਲੈ, ਤੋ ਮੂੜਾ ਕੋ ਕਹਾ ਕਰੇ। ਦਰਅਸਲ ਭਾਵੇਂ ਅਧਿਆਤਮ ਵਿਚਾਰ ਹੈ ਇਹ, ਲੇਕਿਨ ਇਹ ਬਾਹਰ ਮੁਖੀ ਵੀ ਬੜੇ ਸੋਹਣੇ ਢੰਗ ਨਾਲ ਖੋਲੀ ਜਾ ਸਕਦੀ ਹੈ, ਵਿਚਾਰੀ ਜਾ ਸਕਦੀ ਹੈ। ਤੋ ਸਤਿਗੁਰਾਂ ਨੇ ਇੱਕ ਨਿਸ਼ਚਿਤ ਗੱਲ ਕਰ ਦਿੱਤੀ, ਸਪਸ਼ਟ ਜੋ ਹੈ ਗੱਲ ਕਰ ਦਿੱਤੀ। ਤੋ ਇਸ ਵਾਸਤੇ ਸਾਰ ਕਿਤਾਵਲੀ ਦੇ ਕਰਤੇ ਨੇ ਵੀ ਲਿਖ ਦਿੱਤੀ ਕਿ ਜੋ ਧਰਮ ਦਾ ਹਿੱਸਾ ਨਹੀਂ ਨਾ ਕੱਢਦੇ, ਚੋਰ ਲੈ ਜਾਂਦਾ, ਅੱਗ ਦੀ ਭੇਟ ਹੋ ਜਾਏਗਾ, ਕੋਈ ਹੋਰ ਹਾਦਸਾ ਹੋ ਜਾਏਗਾ, ਕਿਸੇ ਨਾ ਕਿਸੇ ਤਰੀਕੇ ਨਾਲ ਉਹਦੇ ਕੋਲ ਰਹਿਣਾ ਨਹੀਂ ਹੈ। ਧਨ ਕੇ ਭਾਗੀ ਚਾਰ ਹੈ, ਧਰਮ ਚੋਰ ਨਿਰਪ ਆਗ। ਤੇ ਜਦ ਗੁਰਮਤਿ ਦੀ ਰੋਸ਼ਨੀ ਦੇ ਵਿੱਚ ਮੈਂ ਪੜ੍ਹਿਆ ਤੇ ਗੁਰੂ ਘਰ ਦੇ ਵਿੱਚ ਵੀ ਬਚਨ ਮਿਲ ਗਏ, ਜੋ ਬਾਬੇ ਕੇ ਦਾਮ ਨ ਦੈ ਹੈ ਤਿਨ ਤੇ ਗਹਿ ਬਾਬਰ ਕੇ ਲੈ। ਜੋ ਧਰਮ ਹਿੱਤ ਦਸਵੰਦ ਨਹੀਂ ਦਿੰਦੇ, ਕੋਈ ਚੋਰ ਕੋਈ ਡਾਕੂ ਬਾਬਰ ਵਰਗਾ ਖੋਹ ਲੈਂਦਾ, ਨਹੀਂ ਰਹਿੰਦਾ ਉਹਨਾਂ ਕੋਲ, ਨਸ਼ਟ ਹੋ ਜਾਂਦਾ ਹੈ, ਬਰਬਾਦ ਹੋ ਜਾਂਦਾ ਹੈ। ਔਰ ਸਾਰੀ ਦੁਨੀਆ ਦੇ ਚ ਐਸਾ ਹੁੰਦਾ ਹੈ, ਬੰਦਾ ਕਹਿੰਦਾ ਮੈਂ ਮਿਹਨਤ ਨਾਲ ਕਮਾਇਆ ਤੇ ਬਰਬਾਦ ਹੋ ਗਿਆ, ਚੋਰ ਲੈ ਗਿਆ, ਅੱਗ ਦੀ ਭੇਟ ਹੋ ਗਿਆ, ਬਿਮਾਰੀ ਤੇ ਖਰਚ ਹੋ ਗਿਆ। ਤੋ ਅਨੁਭਵੀ ਪੁਰਸ਼ ਕਹਿੰਦੇ ਨੇ ਦਸਵੰਦ ਤੇਰਾ ਨਹੀਂ ਸੀ, ਤੇ ਜਦ ਤੂੰ ਢੰਗ ਨਾਲ ਨਹੀਂ ਖਰਚ ਕੀਤਾ ਤਾਂ ਹੁਣ ਬੇਢੰਗੇ ਤਰੀਕੇ ਨਾਲ ਨਿਕਲੇਗਾ। ਤੋ ਧਨ ਕੇ ਭਾਗੀ ਚਾਰ ਹੈ, ਧਰਮ ਚੋਰ ਨਿਰਪ ਆਗ। ਤੋ ਮੈਂ ਅਰਜ਼ ਕਰ ਰਿਹਾ ਸੀ, ਮਨੁੱਖ ਨੇ ਇਸ ਜੀਵਨ ਦੇ ਮਹਿਲ ਦੇ ਅੰਦਰ ਕਦੀ ਝਾਤੀ ਨਹੀਂ ਮਾਰੀ, ਇੱਕ ਪਰਮ ਧਨ ਵੀ ਹੈ। ਇਸ ਜੀਵਨ ਦੇ ਮਹਿਲ ਦੇ ਅੰਦਰ ਕਦੀ ਪ੍ਰਵੇਸ਼ ਨਹੀਂ ਕੀਤਾ, ਇੱਕ ਬਹੁਤ ਵੱਡਾ ਸਿੰਘਾਸਣ ਵੀ ਹੈ, ਜਿਸ ਤੇ ਬੈਠ ਜਾਏ ਇਹਨੂੰ ਕੋਈ ਲਾਹ ਨਹੀਂ ਸਕਦਾ। ਤੇ ਮਹਿਲ ਇਹ ਪ੍ਰਮਾਤਮਾ ਨੇ ਹਰ ਇੱਕ ਨੂੰ ਬਖਸ਼ਿਸ਼ ਕੀਤਾ ਹੈ, ਬਦਕਿਸਮਤੀ ਇਹਦੇ ਅੰਦਰ ਪ੍ਰਵੇਸ਼ ਕੋਈ ਕੋਈ ਕਰਦਾ ਹੈ। ਇਸੇ ਨੂੰ ਭਗਤ ਕਬੀਰ ਕਹਿੰਦੇ ਨੇ, ਇਸ ਗ੍ਰਹਿ ਮੈਂ ਹੈ ਸੋ ਤੂੰ ਢੂੰਡ ਖਾਏ, ਔਰ ਕਿਸੀ ਕੇ ਮਤ ਹੀ ਜਾਏ।
ਦਰਅਸਲ ਜੋ ਸ਼ਬਦ ਹੈ ਇੱਥੇ ਕਬੀਰ ਦਾ, ਉੱਥੇ ਤੇ ਕੂਕਰ ਨੂੰ ਮੁਖਾਤਬ ਕੀਤਾ ਹੈ। ਸੁਰਹੂੰ ਕੀ ਜੈਸੀ ਤੇਰੀ ਚਾਲ, ਤੇਰੀ ਪੂਛ ਉੱਪਰ ਝਮਕ ਬਾਲ, ਇਸ ਗ੍ਰਹਿ ਮੈਂ ਹੈ ਸੋ ਤੂੰ ਢੂੰਡ ਖਾਏ, ਔਰ ਕਿਸੀ ਕੇ ਮਤ ਹੀ ਜਾਏ। ਦਰਅਸਲ ਇੱਕ ਬਿਰਤੀ ਸਾਡੇ ਅੰਦਰ ਹੈ ਜਿਹਨੂੰ ਕਬੀਰ ਨੇ ਕੁੱਤੇ ਨਾਲ ਤਸ਼ਬੀਹ ਦਿੱਤੀ ਹੈ। ਤੇ ਕੂਕਰ ਦੀ ਜਿਹੜੀ ਬਿਰਤੀ ਹੈ ਆਮ ਗਿਣੀ ਗਈ ਹੈ, ਉਹ ਦੁਆਰੇ ਦੁਆਰ ਸਵਾਨ ਜਿਉ ਡੋਲਤ ਨੈ ਸੁਧ ਰਾਮ ਭਜਨ ਕੀ। ਇੱਕ ਬੂਹੇ ਤੇ ਦੂਜੇ ਬੂਹੇ ਤੇ ਤੀਜੇ ਬੂਹੇ ਤੇ ਇਧਰ ਝਾਤ ਮਾਰ ਉਧਰ ਝਾਤ ਮਾਰ, ਤੇ ਘਰ ਦੇ ਚ ਕਦੀ ਪ੍ਰਵੇਸ਼ ਨਹੀਂ ਕੀਤਾ। ਘਰ ਦੇ ਅੰਦਰ ਉਸ ਪਰਮ ਧਨ ਨੂੰ ਤੇ ਉਸ ਪਰਮ ਪਦ ਨੂੰ ਕਦੀ ਵੇਖਿਆ ਨਹੀਂ। ਇਸ ਪਰਮ ਧਨ ਨੂੰ ਕਿਵੇਂ ਪ੍ਰਗਟ ਕਰੀਦਾ ਹੈ, ਅੱਜ ਸਿਰਫ ਇਤਨੀ ਵਿਚਾਰ ਕਰਕੇ ਫਿਰ ਕੋਈ ਲੜੀਵਾਰ ਵਿਚਾਰ ਕੱਲ ਤੋਂ ਆਰੰਭ ਕਰਾਂਗੇ। ਅੱਜ ਸਿਰਫ ਇਤਨੀ। ਔਰ ਲਫ਼ਜ਼ ਫਿਰ ਚੇਤੇ ਕਰਾ ਦਿਆਂ ਕਿ ਹਰ ਬੰਦੇ ਦੇ ਪ੍ਰਾਣਾਂ ਦੇ ਅੰਦਰ ਜਿਹੜੀ ਭੁੱਖ ਹੈ ਧਨ ਦੀ, ਇਹ ਧਨ ਦੀ ਨਹੀਂ ਹੈ, ਪਰਮ ਧਨ ਦੀ ਹੈ। ਹਰ ਬੰਦੇ ਦੇ ਪ੍ਰਾਣਾਂ 'ਚ ਜਿਹੜੀ ਪਿਆਸ ਹੈ ਪਦ ਦੀ ਹੈ, ਪਦ ਦੀ ਨਹੀਂ, ਪਰਮ ਪਦ ਦੀ ਹੈ। ਹਰ ਬੰਦੇ ਦੇ ਅੰਦਰ ਜਿਹੜੀ ਚੌਧਰੀ ਬਣਨ ਦੀ, ਸਿੰਘਾਸਣ ਪ੍ਰਾਪਤੀ ਕਰਨ ਦੀ ਭੁੱਖ ਹੈ, ਇਹ ਸਿੰਘਾਸਣ ਇਹ ਨਹੀਂ, ਇੱਥੇ ਤੇ ਲੋਕੀ ਲਾਹ ਛੱਡਦੇ ਨੇ, ਜਿਹੜੇ ਬਿਠਾਉਂਦੇ ਨੇ ਉਹ ਲਾਹ ਵੀ ਛੱਡਦੇ ਨੇ, ਪਰ ਉਹ ਸਿੰਘਾਸਣ ਹੈ ਮਨੁੱਖ ਆਪਣੀ ਸਾਧਨਾ ਨਾਲ ਤੇ ਗੁਰੂ ਦੀ ਕਿਰਪਾ ਨਾਲ ਪ੍ਰਾਪਤ ਕਰਦਾ ਹੈ, ਤੇ ਜਿਸ ਦਿਨ ਪ੍ਰਾਪਤ ਹੁੰਦਾ ਹੈ ਕੋਈ ਲਾਹ ਨਹੀਂ ਸਕਦਾ। ਤੇ ਜਿਸ ਦਿਨ ਉਹ ਧਨ ਮਿਲਦਾ ਹੈ, ਉਸ ਧਨ ਦੇ ਮਿਲਦਿਆਂ ਹੀ ਤ੍ਰਿਪਤੀ ਮਿਲਦੀ ਹੈ, ਉਸ ਤੋਂ ਪਹਿਲੇ ਨਹੀਂ। ਇੱਥੇ ਤੇ ਕਿਸੇ ਹੱਦ ਤੱਕ ਨਿਰਧਨ ਵੀ ਭੁੱਖੇ ਰਹਿ ਜਾਂਦੇ ਨੇ, ਧਨਵਾਨ ਵੀ ਭੁੱਖੇ ਰਹਿ ਜਾਂਦੇ ਨੇ, ਪਰਜਾ ਵੀ ਭੁੱਖੀ ਰਹਿ ਜਾਂਦੀ ਹੈ, ਬੜੇ ਬੜੇ ਰਾਜੇ ਮਹਾਰਾਜੇ ਵੀ ਕੰਗਾਲ ਹੀ ਰਹਿੰਦੇ ਨੇ। ਜਿਸ ਚੀਜ਼ ਦੇ ਮਿਲਦਿਆਂ ਬੰਦਾ ਬਾਦਸ਼ਾਹਾਂ ਦਾ ਬਾਦਸ਼ਾਹ ਹੋ ਜਾਂਦਾ ਹੈ, ਉਹ ਵਸਤੂ ਕੀ ਹੈ? ਜਿਸ ਨੂੰ ਬਖਸ਼ੇ ਸਿਫਤ ਸਾਲਾਹ ਨਾਨਕ ਪਾਤਸ਼ਾਹੀ ਪਾਤਸ਼ਾਹ। ਇਹ ਜਿਹੜਾ ਬਾਦਸ਼ਾਹਾਂ ਦਾ ਬਾਦਸ਼ਾਹ ਬਣ ਜਾਂਦਾ ਸਿਫਤ ਸਲਾਹ ਦੇ ਨਾਲ, ਸਵਾਲ ਪੈਦਾ ਹੁੰਦਾ ਹੈ ਪ੍ਰਾਪਤ ਕੀ ਹੁੰਦਾ ਹੈ, ਆਖਰ ਮਿਲਦਾ ਕੀ ਹੈ? ਤੋ ਇੱਕ ਗਾਥਾ ਰਾਹੀਂ ਤੇ ਸਾਹਿਬਾਂ ਦੇ ਇੱਕ ਵਾਕ ਦੇ ਰਾਹੀਂ ਇਸ ਗੱਲ ਨੂੰ ਇਸ ਵਕਤ ਸਪਸ਼ਟ ਕਰਨਾ ਹੈ। ਮਿਥਿਹਾਸ ਹੈ, ਇੱਕ ਕਥਾ ਹੈ ਪੁਰਾਣਾਂ ਦੇ ਵਿੱਚ ਕਿ ਦਾਨਵ ਆਪਣੇ ਢੰਗ ਨਾਲ ਧਨ ਦੀ ਤਲਾਸ਼ ਕਰਦੇ ਰਹੇ ਤੇ ਦੇਵਤੇ ਆਪਣੇ ਢੰਗ ਨਾਲ ਕਰਦੇ ਰਹੇ, ਬਈ ਲੱਭੇ।
ਧਨ ਦੀ ਤਲਾਸ਼ ਜਨਮ ਤੋਂ ਜੀਵਨ ਭਰ ਆਦਿ ਕਾਲ ਤੋਂ ਜਾਰੀ ਹੈ। ਮਨੁੱਖ ਨੇ ਜ਼ਮੀਨ ਪੁੱਟੀ, ਪਹਾੜ ਪੁੱਟੇ ਨੇ, ਸਾਗਰ ਦਾ ਸੀਨਾ ਛਾਣਿਆ, ਕਿਧਰੋਂ ਤੇਲ ਲੱਭਿਆ, ਕਿਧਰੋਂ ਹੀਰੇ ਮੋਤੀ ਲੱਭੇ ਨੇ, ਕਿਧਰੋਂ ਸੋਨਾ ਚਾਂਦੀ ਲੱਭਿਆ, ਕਿਧਰੋਂ ਲੋਹਾ ਲੱਭਿਆ, ਕਿਧਰੋਂ ਕੋਈ ਹੋਰ ਸੌਗਾਤ ਲੱਭੀ ਹੈ। ਤਲਾਸ਼ ਜਾਰੀ ਹੈ, ਖੋਜ ਜਾਰੀ ਹੈ, ਲੇਕਿਨ ਇਹ ਸਾਰੀ ਖੋਜ ਬਾਹਰ ਦੀ, ਔਰ ਬਾਹਰ ਦੀ ਖੋਜ ਬੰਦੇ ਨੂੰ ਬਾਹਰ ਹੀ ਰੱਖ ਛੱਡਦੀ ਹੈ। ਇਹਦਾ ਇਹ ਮਤਲਬ ਨਹੀਂ ਕਿ ਬਾਹਰੋਂ ਕੁਝ ਲੱਭਣਾ ਹੀ ਨਹੀਂ, ਲੇਕਿਨ ਇਸ ਦਾ ਇਹ ਮਤਲਬ ਵੀ ਨਹੀਂ ਕਿ ਅੰਦਰ ਝਾਤ ਹੀ ਨਹੀਂ ਮਾਰਨੀ, ਅੰਦਰ ਪ੍ਰਵੇਸ਼ ਹੀ ਨਹੀਂ ਕਰਨਾ। ਦਿਨ ਭਰ ਪੰਛੀ ਬਾਹਰ ਘੁੰਮਦਾ ਹੈ, ਉੱਡਦਾ ਹੈ, ਸ਼ਾਮ ਨੂੰ ਆਲਣੇ 'ਚ ਆ ਜਾਂਦਾ ਹੈ। ਦਿਨ ਭਰ ਬੰਦਾ ਕੰਮ ਧੰਦਾ ਕਰਦਾ ਹੈ ਤੇ ਇੱਟਾਂ ਦੇ ਬਣੇ ਆਪਣੇ ਘਰ ਮਕਾਨ ਦੇ 'ਚ ਆ ਜਾਂਦਾ ਹੈ, ਲੇਕਿਨ ਯਕੀਨ ਜਾਣੋ ਬੰਦੇ ਦੀ ਸੁਰਤ ਆਪਣੇ ਘਰ ਦੇ 'ਚ ਨਹੀਂ ਆਉਂਦੀ, ਬੰਦੇ ਦਾ ਮਨ ਆਪਣੇ ਘਰ ਦੇ 'ਚ ਨਹੀਂ ਆਉਂਦਾ। ਤਦੀ ਤੇ ਸਤਿਗੁਰ ਕਹਿੰਦੇ ਨੇ, ਮੇਰੇ ਮਨ ਪਰਦੇਸੀ ਵੇ ਪਿਆਰੇ ਆਓ ਘਰੇ। ਮਨ ਦਾ ਇਹ ਘਰ ਨਹੀਂ ਜੋ ਇੱਟਾਂ ਦਾ ਘਰ ਹੈ, ਸਾਨੂੰ ਮਿਲਿਆ ਹੋਇਆ ਬਣਾਇਆ ਹੈ ਇਹ ਘਰ, ਇਹਦੇ ਸਿਰਫ ਤਨ ਰਹਿ ਸਕਦਾ ਹੈ, ਮਨ ਨਹੀਂ। ਚਾਰ ਪੰਜ ਦਿਨ ਬੰਦੇ ਨੂੰ ਕਿਧਰੇ ਉਸ ਮਕਾਨ 'ਚ ਰਹਿਣਾ ਪੈ ਜਾਏ ਤੇ ਉਹਨੂੰ ਆਖੀਏ ਤੂੰ ਬਾਹਰ ਨਹੀਂ ਨਿਕਲਣਾ, ਇੱਥੇ ਹੀ ਰਹਿ, ਤੇ ਪੰਜਵੇਂ ਦਿਨ ਘਰ ਹੀ ਜੇਲ੍ਹ ਪ੍ਰਤੀਤ ਹੋਵੇ, ਜਿਵੇਂ ਜੇਲ੍ਹ ਵਿੱਚ ਬੈਠੇ। ਕਾਰਨ ਉਹ ਸਿਰਫ ਤਨ ਦੇ ਵਿਸ਼ਰਾਮ ਵਾਸਤੇ, ਮਨ ਦੇ ਵਿਸ਼ਰਾਮ ਵਾਸਤੇ ਨਹੀਂ। ਉਹ ਸਿਰਫ ਤਨ ਦੀ ਥਕਾਵਟ ਦੂਰ ਕਰਨ ਵਾਸਤੇ, ਮਨ ਦੀ ਤਾਜ਼ਗੀ ਵਾਸਤੇ ਨਹੀਂ। ਉਹ ਕੋਈ ਲੱਭਦਾ ਹੈ ਘਰ, ਉਹਨੂੰ ਵੀ ਚਾਹੀਦਾ। ਤੇ ਇਸ ਜ਼ਿੰਦਗੀ ਦੇ ਵਿੱਚ ਮਨ ਪਰਦੇਸੀ ਰਹਿੰਦਾ ਹੈ, ਘਰ ਕਦੀ ਨਸੀਬ ਨਹੀਂ। ਔਰ ਜਨਮ ਦਰ ਜਨਮ, ਜੀਵਨ ਦਰ ਜੀਵਨ ਰਹਿ ਪਰਦੇਸ ਦੇ ਵਿੱਚ। ਪਰਦੇਸ ਤੋਂ ਮੁਰਾਦ ਘਰ ਦੇ ਬਾਹਰ ਹੀ ਰਹਿ, ਮਨ ਦਾ ਜਿਹੜਾ ਘਰ ਹੈ ਕੋਈ ਹੋਰ ਹੈ। ਉਹ ਬਹੁਖੰਡੀ ਜਿਹੜੀ ਕਾਇਆ ਹੈ, ਜਿਹਦੇ ਚ ਬਹੁਤ ਸਾਰੇ ਕਮਰੇ ਨੇ, ਦਰਅਸਲ ਇਹ ਮਨ ਦਾ ਘਰ ਹੈ। ਇਹਦੇ ਚ ਪ੍ਰਵੇਸ਼ ਕਰਦਿਆਂ ਹੀ ਕੋਈ ਦੌਲਤ ਲੱਭਦੀ ਹੈ, ਤੇ ਪ੍ਰਵੇਸ਼ ਹੋਇਆ ਨਹੀਂ ਸੁਰਤ ਦਾ ਕਦੀ ਅੰਦਰ। ਤੇ ਸੁਰਤ ਅੰਦਰ ਪ੍ਰਵੇਸ਼ ਕਰ ਸਕੇ ਸਾਧਨ ਸਿਰਫ ਸ਼ਬਦ ਹੈ, ਹੋਰ ਕੁਝ ਨਹੀਂ। ਸ਼ਬਦ ਦੇ ਜਾਪ ਨਾਲ ਬੰਦਾ ਅੰਦਰ ਪ੍ਰਵੇਸ਼ ਕਰੇਗਾ, ਹੋਰ ਕੋਈ ਜ਼ਰੀਆ ਨਹੀਂ ਹੈ। ਤੋ ਇੱਕ ਗਾਥਾ ਹੈ, ਮੈਂ ਤੁਹਾਡੇ ਸਾਹਮਣੇ ਰੱਖਾਂ। ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਇੱਕ ਦਿਨ ਆਪਣੇ ਦਰ ਦੇ ਕੀਰਤਨੀਆਂ ਨੂੰ ਪਰਖਣਾ ਚਾਹਿਆ, ਜੋ ਸਾਹਿਬਾਂ ਦੀ ਹਜ਼ੂਰੀ 'ਚ ਕਰਦੇ ਸਨ ਕੀਰਤਨ। ਸੰਗਤਾਂ ਬੜੀਆਂ ਪ੍ਰਸੰਨ, ਸਤਿਗੁਰਦੇਵ ਜੀ ਮਹਾਰਾਜ ਬੜੇ ਪ੍ਰਸੰਨ।
ਔਰ ਸੰਗਤਾਂ ਨਿਛਾਵਰ ਜਾਣ ਉਹਨਾਂ ਕੀਰਤਨੀਆਂ ਤੋਂ, ਤੇ ਗੁਰਦੇਵ ਵੀ ਉਹਨਾਂ ਦੀ ਰੱਜ ਕੇ ਝੋਲੀਆਂ ਭਰਨ। ਇਹ ਕੀਰਤਨੀਏ ਸਨ ਸੱਤਾ ਬਰਮੰਡ, ਮਰਦਾਨੇ ਦੀ ਅੰਸ। ਕਹਿੰਦੇ ਨੇ ਇੱਕ ਦਿਨ ਸੱਤੇ ਨੇ ਬੇਨਤੀ ਕੀਤੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ, ਤੇ ਗੁਰੂ ਅੱਜ ਆਪਣੇ ਕੀਰਤਨੀਆਂ ਨੂੰ ਕਸੌਟੀ ਤੇ ਪਰਖਣ ਲੱਗੇ। ਗੁਰੂ ਸਿੱਖ ਨੂੰ ਕਸੌਟੀ ਤੇ ਪਰਖਦਾ ਵੇਖੀਏ, ਤੇ ਕਸੌਟੀ ਹੈ ਹੀ ਇਸ ਵਾਸਤੇ ਕਿ ਖੋਟ ਨਿਕਲ ਜਾਏ, ਬਸ ਇੰਨੀ ਗੱਲ ਹੈ। ਕਸੌਟੀ ਕੋਈ ਮਾਰ ਵਾਸਤੇ, ਕਰੋਪੀ ਵਾਸਤੇ ਨਹੀਂ ਹੈ, ਕਸੌਟੀ ਇਸ ਵਾਸਤੇ ਕਿ ਖੋਟ ਵਿੱਚੋਂ ਨਿਕਲ ਜਾਏ। ਜੈਸੇ ਕਸੌਟੀ ਤੇ ਕੱਸ ਕੇ ਪਤਾ ਚੱਲ ਜਾਂਦਾ ਹੈ ਵੀ ਸੋਨੇ 'ਚ ਕੁਝ ਖੋਟ ਹੈ ਜਾਂ ਸ਼ੁੱਧ ਹੈ, ਤੇ ਕਸੌਟੀ ਤੇ ਪੈ ਕੇ ਹੀ ਪਤਾ ਚੱਲ ਜਾਂਦਾ ਹੈ, ਅਗਰ ਮਨੁੱਖ ਆਪਣੇ ਆਪ ਨੂੰ ਪੜ੍ਹਨ ਦੀ ਕੋਸ਼ਿਸ਼ ਕਰੇ ਬਈ ਮੈਂ ਸਿੱਖ ਤੇ ਹਾਂ ਪਰ ਖੋਟਾ ਸਿੱਖ ਹਾਂ, ਸ਼ੁੱਧ ਸਿੱਖ ਨਹੀਂ ਹਾਂ, ਪਵਿੱਤਰ ਨਹੀਂ। ਗੁਰੂ ਨੇ ਅੱਜ ਅੰਦਰੋਂ ਹੀ ਕੁਝ ਕਸੌਟੀ ਰੱਖ ਦਿੱਤੀ, ਸਿਰਫ ਇਸ ਵਾਸਤੇ ਕਿ ਖੋਟ ਕੱਢ ਦਈਏ। ਸੱਤਾ ਬੇਨਤੀ ਕਰਦਾ ਹੈ, ਪਾਤਸ਼ਾਹ ਬੱਚੀ ਜਵਾਨ ਹੋ ਗਈ ਹੈ, ਇਹਦਾ ਵਿਆਹ ਕਰਨਾ ਹੈ। ਤੋ ਸਤਿਗੁਰੂ ਕਹਿੰਦੇ ਨੇ ਜ਼ਰੂਰ ਕਰਨਾ ਚਾਹੀਦਾ, ਸਮਾਜਿਕ ਕੰਮ ਹੈ, ਆਪਣੇ ਫਰਜ਼ ਦੀ ਪੂਰਤੀ ਜ਼ਰੂਰ ਕਰਨੀ ਚਾਹੀਦੀ ਹੈ। ਮਹਾਰਾਜ ਧਨ ਚਾਹੀਦਾ, ਫਿਰ ਸਾਡੇ ਕੋਲ ਧਨ ਨਹੀਂ ਇਤਨਾ, ਬੱਚੀ ਦਾ ਵਿਆਹ ਕਰਨਾ ਹੈ। ਤੋ ਸਤਿਗੁਰੂ ਕਹਿਣ ਲੱਗੇ ਅੱਛਾ ਹੁਣ ਜਿੰਨਾ ਧਨ ਚਾਹੀਦਾ ਮੂੰਹੋਂ ਬੋਲ, ਓਨਾ ਹੀ ਦੇ ਦੇਈਏ, ਬੋਲ ਕਿੰਨਾ ਕੁ ਚਾਹੀਦਾ। ਰਾਗੀ ਸਿੰਘਾਂ ਨੇ ਕਹਿ ਦਿੱਤਾ ਮਹਾਰਾਜ ਕੱਲ੍ਹ ਜਿਹੜਾ ਚੜਾਵਾ ਆ ਜਾਏ ਬਸ ਓਨਾ ਹੀ ਦੇ ਦੇਣਾ ਸੀ, ਉਹਦੇ ਨਾਲ ਸਾਡੀ ਬੱਚੀ ਦਾ ਆਨੰਦ ਕਾਰਜ ਹੋ ਜਾਣਾ ਹੈ। ਕੱਲ੍ਹ ਜਿਹੜਾ ਤੁਹਾਨੂੰ ਚੜਾਵਾ ਆਵੇ, ਜੋ ਜਗਤ ਤੁਹਾਨੂੰ ਭੇਟ ਕਰੇ, ਉਹ ਭੇਟਾ ਸਾਡੀ ਹੋਵੇਗੀ। ਸਤਿਗੁਰ ਕਹਿਣ ਲੱਗੇ ਪ੍ਰਵਾਨ ਕਬੂਲ, ਪਰ ਤੁਸੀਂ ਆਪਣੇ ਬਚਨ ਤੇ ਪੂਰੇ ਰਹਿਣਾ। ਰੱਬ ਦੀ ਨੇਤ ਰਾਤ ਨੂੰ ਤੂਫਾਨ ਆਇਆ ਤੇ ਸਾਰੀ ਰਾਤ ਜ਼ੋਰ ਦਾ ਮੀਂਹ ਪੈਂਦਾ ਰਿਹਾ, ਤੇ ਅੰਮ੍ਰਿਤ ਵੇਲੇ ਵੀ ਉਹ ਤੂਫਾਨ। ਸੰਗਤ ਦੇ ਸਿਰਫ ਦੋ ਪ੍ਰੇਮੀ ਆਏ, ਹੁਣ ਇਸ ਤਰ੍ਹਾਂ ਦਾ ਕੋਈ ਵਿਰਲਾ ਹੀ ਸੀ ਕਿ ਝੱਖੜ ਝਾਂਗੀ ਮੀਂਹ ਵਰਸੇ, ਭਿਉ ਗੁਰ ਦੇਖਣ ਜਾਏ, ਮੌਸਮ ਖਰਾਬ ਹੋਵੇ, ਪਾਲਾ ਕੱਕਰ ਵਰਸੇ, ਤੂਫਾਨੀ ਹਵਾਵਾਂ ਚੱਲਣ ਤੇ ਕੋਈ ਇਹ ਆਖੇ ਨਹੀਂ ਗੁਰੂ ਨੂੰ ਦੇਖੇ ਬਿਨਾਂ ਚੈਨ ਨਹੀਂ, ਸੰਗਤ ਵਿੱਚ ਜਾਏ ਬਿਨਾਂ ਚੈਨ ਨਹੀਂ, ਸੰਗਤ ਦੇ ਜਾਏ ਬਿਨਾਂ ਸ਼ਾਂਤੀ ਨਹੀਂ। ਤੋ ਇਸ ਤਰ੍ਹਾਂ ਦੇ ਦੋ ਆਏ। ਇੰਜ ਕਹਿ ਲੋ ਇਹ ਤੂਫਾਨ ਸਮੁੱਚੀ ਸੰਗਤ ਵਾਸਤੇ ਕਸੌਟੀ ਸੀ ਔਰ ਇਹ ਤੂਫਾਨ ਸੱਤੇ ਤੇ ਬ੍ਰਹਮੰਡ ਵਾਸਤੇ ਵੀ ਕਸੌਟੀ ਸੀ। ਕੀਰਤਨ ਜ਼ਰੂਰ ਸਤਾ ਤੇ ਬ੍ਰਹਮੰਡ ਕਰ ਰਹੇ ਨੇ, ਪਰ ਅੱਜ ਦਿਲ ਦੀ ਰਬਾਬ ਬਿਲਕੁਲ ਬੇਸੁਰੀ ਸੀ, ਬਿਲਕੁਲ ਬੇਸੁਰੀ। ਸਿਰਫ ਬਾਹਰ ਦੇ ਸਾਜ਼ ਸੁਰ ਦੇ ਸਨ, ਅੱਜ ਮਨ ਬੇਸੁਰਾ ਸੀ। ਤੇ ਸਤਿਗੁਰ ਨੂੰ ਵੀ ਪਤਾ ਚੱਲ ਗਿਆ ਕਿ ਸਾਜ਼ ਤੇ ਸੁਰ ਦੇ ਚ ਬੋਲਦੇ ਪਏ ਨੇ, ਜੀਵਨ ਸੁਰ ਦੇ ਚ ਨਹੀਂ ਬੋਲ ਰਿਹਾ, ਜ਼ਿੰਦਗੀ ਸੁਰ ਦੇ ਚ ਨਹੀਂ, ਬੇਸੁਰੀ ਹੈ ਅੱਜ। ਖੈਰ, ਕੀਰਤਨ ਦੀ ਸਮਾਪਤੀ ਤੋਂ ਬਾਅਦ ਗੁਰਦੇਵ ਨੇ ਦੋ ਟਕੇ ਜੋ ਸੰਗਤਾਂ ਨੇ ਭੇਟ ਕੀਤੇ ਸੱਤੇ ਦੀ ਝੋਲੀ 'ਚ ਪਾਏ ਤੇ ਆਖਿਆ ਗੁਰੂ ਭਲਾ ਕਰੇਗਾ, ਬਖਸ਼ਿਸ਼ ਕਰੇਗਾ, ਬਰਕਤਾਂ ਪਾਵੇਗਾ। ਤੇ ਜੇ ਕਿਧਰੇ ਗੱਲ ਸਮਝ ਜਾਂਦੇ, ਕਿਉਂਕਿ ਸਤਿਗੁਰ ਦੀ ਰਸਨਾ ਤੋਂ ਨਿਕਲਿਆ ਸੀ, ਗੁਰੂ ਬਰਕਤਾਂ ਪਾਵੇਗਾ। ਗੱਲ ਤੇ ਬਹੁਤ ਵੱਡੀ ਸੀ, ਬਹੁਤ ਵੱਡੀ ਸੀ, ਪਰ ਕਸੌਟੀ ਤੇ ਇਹ ਪੂਰੇ ਨਾ ਉਤਰੇ। ਦੂਜੇ ਦਿਨ ਸਵੇਰੇ ਕੀਰਤਨ ਕਰਨ ਨਹੀਂ ਆਏ। ਜਾਣੀ ਜਾਣ ਸਤਿਗੁਰੂ ਦੇਵ ਜੀ ਨੇ ਭੇਜਿਆ ਮਨਾਉਣ ਵਾਸਤੇ ਭਾਈ ਗੁਰਦਾਸ ਨੂੰ। ਸਨਮਾਨ ਦੇਖੋ ਕੀਰਤਨੀਏ ਦਾ ਕਿਤਨਾ। ਇੱਕ ਪਹਿਲੂ ਉਹ ਵੀ ਹੈ ਕਿ ਉਹ ਕਸੌਟੀ ਤੇ ਪੂਰੇ ਨਹੀਂ ਉਤਰੇ, ਔਰ ਇੱਕ ਪਾਸੇ ਇਹ ਵੀ ਹੈ ਕਿ ਗੁਰੂ ਸਨਮਾਨ ਕਿਤਨਾ ਕਰ ਰਹੇ। ਭੇਜਿਆ ਭਾਈ ਗੁਰਦਾਸ ਜੀ ਨੂੰ ਬਈ ਮਨਾ ਕੇ ਲਿਆਓ। ਗੁਰੂ ਘਰ ਦੇ ਵੇਦ ਵਿਆਸ ਮਹਾਨ ਪੰਡਿਤ ਆਲਮ ਦਾਰਸ਼ਨਿਕ ਭਾਈ ਗੁਰਦਾਸ ਜੀ ਇਸ ਵਾਸਤੇ ਭੇਜੇ ਗਏ ਕਿ ਆਪ ਦਲੀਲਬਾਜ਼ ਨੇ ਤੇ ਦਲੀਲਾਂ ਨਾਲ ਸਮਝਾ ਕੇ ਲਿਆਣਗੇ। ਭਾਈ ਸਾਹਿਬ ਨੂੰ ਬੈਠਣ ਵਾਸਤੇ ਥਾਂ ਨਹੀਂ ਦਿੱਤੀ। ਸਤਾ ਤੇ ਬ੍ਰਹਮੰਡ ਦੋ ਬੈਠੇ ਰਹੇ, ਭਾਈ ਜੀ ਖੜੇ ਰਹੇ। ਰੋਸ ਸੀ ਸਤੇ ਦੇ ਅੰਦਰ, ਬੜਾ ਗੁੱਸਾ ਸੀ, ਤੇ ਭਾਈ ਸਾਹਿਬ ਚੰਗੀਆਂ ਚੰਗੀਆਂ ਦਲੀਲਾਂ ਦਿੰਦੇ ਰਹੇ ਬਈ ਗੁਰੂ ਬਰਕਤਾਂ ਪਾਵੇਗਾ, ਰਸਨਾ ਤੋਂ ਬਰਕਤ ਨਿਕਲ ਗਈ ਹੈ। ਤੇ ਬਰਮੰਡ ਬੋਲਿਆ, ਹਾਂ ਬਰਕਤ ਨਿਕਲੀ ਹੈ ਦੋ ਟਕਿਆਂ ਦੀ। ਭਾਈ ਸਾਹਿਬ ਨੇ ਫਿਰ ਆਖਿਆ, ਤੁਹਾਨੂੰ ਪਤਾ ਨਹੀਂ ਗੁਰੂ ਦੀ ਬਰਕਤ ਅਗੰਮੀ ਆਉਂਦੀ ਹੈ। ਤੇ ਸਤਾ ਕਹਿਣ ਲੱਗਾ, ਹਾਂ ਅਗੰਮੀ ਆਉਂਦੀ ਹੈ, ਉਸ ਬਰਕਤ ਤੇ ਸਿਰਫ ਦੋ ਟਕੇ ਨੇ, ਹੋਰ ਕੁਝ ਨਹੀਂ ਨੇ। ਫਿਰ ਭਾਈ ਸਾਹਿਬ ਕਹਿੰਦੇ ਨੇ, ਯਕੀਨ ਕਰੋ, ਵਿਸ਼ਵਾਸ ਕਰੋ, ਸਤਿਗੁਰੂ ਤੁਹਾਡੇ ਬੇੜੇ ਬੰਨੇ ਲਾਏਗਾ, ਤੁਹਾਡੇ ਕਾਰਜ ਨੂੰ ਸਫਲ ਕਰੇਗਾ। ਤੇ ਬਰਮੰਡ ਕਹਿੰਦਾ, ਹਾਂ ਸਫਲ ਕਰੇਗਾ, ਪਰ ਦੋ ਟਕਿਆਂ ਨਾਲ ਨਹੀਂ ਸਫਲ ਹੁੰਦੇ। ਅਸੀਂ ਕੀਰਤਨ ਕਰਨ ਨਹੀਂ ਆਉਣਾ, ਕਿਸੇ ਕੀਮਤ ਤੇ ਨਹੀਂ ਆਉਣਾ। ਜਿੰਨੀਆਂ ਦਲੀਲਾਂ ਸਨ ਭਾਈ ਜੀ ਕੋਲ, ਇੰਜ ਕਹਿ ਲਓ ਜਿੰਨੇ ਤੀਰ ਹੈਗੇ ਸਨ ਉਹ ਸਾਰੇ ਚਲਾਏ ਭਾਈ ਜੀ ਨੇ, ਗੱਲ ਨਹੀਂ ਬਣੀ। ਤੇ ਜਦ ਵਾਪਸ ਆਏ ਤੇ ਸਤਿਗੁਰ ਕਹਿੰਦੇ ਨਹੀਂ ਮਨਾਇਆ। ਤੇ ਭਾਈ ਸਾਹਿਬ ਕਹਿਣ ਲੱਗੇ, ਮੈਂ ਨਹੀਂ ਮਨਾ ਸਕਿਆ ਮਹਾਰਾਜ, ਮੈਂ ਨਹੀਂ ਲਿਆ ਸਕਿਆ, ਬਹੁਤ ਦਲੀਲਾਂ ਦਿੱਤੀਆਂ, ਮੈਂ ਬਹੁਤ ਸਮਝਾਇਆ ਹੈ, ਪਰ ਗੱਲ ਨਹੀਂ ਬਣੀ। ਪਰ ਕੀਰਤਨੀਆਂ ਤੇ ਕੀਰਤਨ ਦਾ ਸਨਮਾਨ ਕਰਨ ਵਾਲੇ ਗੁਰੂ ਅਰਜਨ ਦੇਵ ਜੀ ਮਹਾਰਾਜ ਸਾਹਮਣੇ ਬੈਠੇ ਹੋਏ ਬਾਬੇ ਬੁੱਢੇ ਨੂੰ ਕਹਿਣ ਲੱਗੇ, ਬਾਬਾ ਜੀ ਤੁਸੀਂ ਜਾਓ, ਜੇ ਭਾਈ ਸਾਹਿਬ ਦੀਆਂ ਦਲੀਲਾਂ, ਜੇ ਭਾਈ ਸਾਹਿਬ ਦਾ ਗਿਆਨ, ਜੇ ਭਾਈ ਸਾਹਿਬ ਜੀ ਦੀ ਦਿੱਤੀ ਹੋਈ ਅਕਲ ਨਾਲ ਉਹ ਨਹੀਂ ਸਮਝੇ, ਤੇ ਬਾਬਾ ਜੀ ਤੁਸੀਂ ਜਾਓ, ਆਪਣੀ ਹਲੇਮੀ ਨਾਲ, ਨਿਰਮਾਣਤਾ ਨਾਲ, ਪਿਆਰ ਨਾਲ ਤੁਸੀਂ ਲੈ ਕੇ ਆਓ। ਤੇ ਅੱਸੀ ਪਚਾਸੀ ਸਾਲਾਂ ਦੇ ਬਿਰਧ ਬਾਬਾ ਬਾਬਾ ਬੁੱਢਾ ਜੀ ਗੁਰੂ ਕੇ ਕੀਰਤਨੀਆਂ ਨੂੰ ਮਨਾਉਣ ਚਲੇ ਨੇ। ਇੱਕ ਪਹਿਲੂ ਨਾ ਲੈਣਾ, ਦੂਜਾ ਪਹਿਲੂ ਵੀ ਲੈਣਾ, ਮਨਾਉਣ ਚਲੇ ਨੇ। ਨਿੱਕੀ ਨਿੱਕੀ ਜਿਹੀ ਗੱਲ ਤੇ ਮੈਂ ਤੇ ਦੇਖਦਾ ਕਈ ਦਫਾ ਗੁਰੂ ਦੇ ਕੀਰਤਨੀਆਂ ਨਾਲ ਲੋਕੀ ਢੰਗ ਨਾਲ ਪੇਸ਼ ਨਹੀਂ ਆਉਂਦੇ। ਇੱਕ ਇਹ ਪਹਿਲੂ ਵੀ ਲੈਣਾ। ਬਾਬੇ ਜੀ ਨੇ ਜਾ ਕੇ ਬੜੀ ਹਲੇਮ ਤਬੀਅਤ ਨਾਲ, ਨਿਰਮਾਣ ਤਬੀਅਤ ਨਾਲ, ਮਿੱਠੇ ਬੋਲਾਂ ਨਾਲ ਔਰ ਪਿੱਠ ਤੇ ਹੱਥ ਰੱਖ ਕੇ, ਜਿਵੇਂ ਬਾਪੂ ਆਪਣੇ ਬੱਚਿਆਂ ਦੇ ਪਿੱਠ ਤੇ ਹੱਥ ਰੱਖਦਾ ਹੈ, ਇਸ ਤਰ੍ਹਾਂ ਸਮਝਾਇਆ। ਚਲੋ, ਉਠਾਉਣ ਦੀ ਕੋਸ਼ਿਸ਼ ਵੀ ਕੀਤੀ, ਨਹੀਂ ਉੱਠੇ। ਤੇ ਬਾਬਾ ਜੀ ਨੂੰ ਵੀ ਬੈਠਣ ਦੀ ਥਾਂ ਨਾ ਦਿੱਤੀ ਤੇ ਸਾਫ਼ ਕਹਿ ਦਿੱਤਾ, ਬਾਬਾ ਜੀ ਉਸ ਦਰਬਾਰ ਦੇ ਚ ਅਸੀਂ ਕੀਰਤਨ ਨਹੀਂ ਕਰਨਾ ਜਿਸ ਦਰਬਾਰ ਦੇ ਸਿਰਫ ਦੋ ਹੀ ਟਕੇ ਨੇ ਸਾਡੇ ਵਾਸਤੇ।